7 ਵਜੇ ਤੋਂ, 7:30 ਤੋਂ ਲੈ ਕੇ 3 ਵਜੇ ਤੱਕ। ਵੈਰੀ ਫੇਰ ਆ ਗਈ ਸੀ। ਆਹ ਦੇਖੋ ਪਟਾਕੇ ਕਿੰਨੇ ਈ ਚਲਾ ਤੇ ਆ ਤੇ ਜਾਂਦੀ ਪਈ ਮਾੜੀ ਜਿਹੀ ਤੇ ਓਧਰ ਰਿੱਕੀ ਦੇ ਕਬੂਤਰਾਂ ਨੂੰ ਪਈ ਜਾ ਕੇ। ਭਿਓ ਕੇ ਰੱਖਿਆ, ਇਹੀ ਪਾਣੀ ਪਾਈ ਦਾ ਇਹਨਾਂ ਨੂੰ ਕੁੱਜੇ ਵਾਲਾ ਈ। ਤਾਂ ਕਬੂਤਰਾਂ ਨੂੰ ਆਪੇ ਪਾਣੀ ਜਿਹਾ ਮਾਰਤਾ, ਤਾਂ ਚਲੋ ਨਵ੍ਹਾ ਵੀ ਸਕਦੇ ਸੀ ਨਾ ਥੱਲੇ ਥੱਲੇ। ਫਿਰ ਉਹ ਵੀ ਉੱਚੇ ਖੜ੍ਹੇ ਆ ਜਾ ਕੇ ਬਹੁਤ। ਹਾਂਜੀ ਬਾਬਿਓ, ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਅੱਜ ਦੀ ਵੀਡੀਓ ਕਰਦੇ ਆ ਸਟਾਰਟ। ਤੇ ਲਓ ਬਾਬਿਓ, ਗਲੇ ਨੂੰ ਅੱਜ ਫਰਕ ਆ ਥੋੜ੍ਹਾ ਜਿਹਾ ਤੇ ਸ਼ੀਲਾ ਹੋ ਗਿਆ ਲੇਟ, ਉਹ ਥੋੜ੍ਹੇ ਜਿਹੇ ਬੱਚੇ ਬੁੱਚੇ ਨਿਕਲੇ ਆ ਘਰੇ ਕੁਕੜੀਆਂ ਦੇ ਤੇ ਉਹਨਾਂ ਨੂੰ ਦਾਣਾ ਦੂਣਾ ਪਾਉਂਦਾ ਪਿਆ। ਤੇ ਆਪਾਂ ਹੁਣ ਬਾਬਿਓ ਦੇ ਕੇ ਗੇੜਿਆਂ ਵਾਲੀਆਂ ਨੂੰ ਪਾਣੀ ਤੇ ਅੱਜ ਉਡਾ ਦੇਣਾ ਹੁਣ ਦੋਨਾਂ ਨੂੰ ਤੇ ਬਾਕੀ ਕਬੂਤਰ ਵੀ ਨਾਲ ਈ ਕੱਢ ਦੇਣੇ ਆਪਾਂ ਸਾਰੇ ਜਿੰਨੇ ਵੀ ਕੱਢਣ ਵਾਲੇ ਆ। ਤੇ ਆ ਜਾਓ ਫਿਰ ਬਾਬਿਓ, ਮਿਲਦੇ ਆ ਕਬੂਤਰ ਉਡਾ ਕੇ। ਲਓ ਜੀ ਬਾਬਿਓ, ਕਬੂਤਰ ਉਡਾ ਤੇ ਸਾਰੇ ਈ। ਤੇ ਉਹਨੂੰ ਵੀ ਲਿਆਉਂਦੇ ਆ ਦੂਜੀ ਨੂੰ, ਢਿੱਲੇ ਪਰ ਵਾਲੀ ਨੂੰ ਵੀ ਛੱਡ ਦਿੰਦੇ ਆ ਹੁਣ। ਆ ਜਾ ਢਿੱਲੇ ਪਰ ਵਾਲੀਏ, ਤੂੰ ਬੜਾ ਵੇਟ ਬਣਾਇਆ ਹੁਣ। ਇਹ ਵੇਟ ਬਾਬੇ ਇੰਨਾ ਬਣਾਉਣ ਦੀ ਰਹੀ ਕਿਉਂਕਿ ਕਮਜ਼ੋਰ ਸਰੀਰ ਈ ਛੋਟਾ ਜਿਹਾ ਮੌਜੂਦਾ ਆ, ਇਹ ਬਾਹਲੀ ਵੱਡੀ ਨਹੀਂ ਹੈਗੀ। ਤੇ ਕੋਈ ਨਹੀਂ, ਇਹਨੂੰ ਛੱਡਣਾ ਤਾਂ ਹੈਗਾ ਪਰ ਅਜੇ ਨਹੀਂ ਛੱਡਣਾ, ਲਾਸਟ ਛੱਡਾਂਗੇ ਐਨ ਜਦੋਂ ਪੂਰੀ ਲੋ ਪਈ ਹੈ ਉਦੋਂ ਈ ਕੰਮ ਕਰੂਗੀ, ਕਿਉਂਕਿ ਇਹ 2-2:30 ਵਜੇ ਵਾਲੀ ਹੋਈ ਆ, ਬਸ ਇਹਦੇ ਉੱਤੇ ਨਹੀਂ ਜਾਣਾ ਇਹਨੇ। ਬਾਬੇ ਜਿਹੜੇ ਆਪਣੇ ਵੱਡੇ ਕਬੂਤਰ ਆ, ਜਿਨ੍ਹਾਂ ਦੇ ਆਪਣੇ ਕਬੂਤਰ ਜਿੱਤਦੇ ਆ ਉਹ, ਤੇ ਇਹਨਾਂ ਦੇ ਜਿਹੜੇ ਪੱਠੇ ਪੁੱਠੇ ਆ ਉਹ ਉੱਧਰ ਈ ਪਾ ਦੇਣੇ ਆਪਾਂ। ਇਹ ਸਿੱਧੇ ਆ ਜਿਹੜੇ ਮਤਲਬ ਮੇਨ ਆ, ਤੇ ਕੁਛ ਇੱਧਰ ਆ ਪੰਜ ਸੱਤ, ਉਹ ਵੀ ਇੱਧਰ ਈ ਪਾ ਲੈਣੇ ਆ। ਤੇ ਬਾਕੀ ਕਬੂਤਰ ਉੱਧਰ ਕਰਕੇ ਇੱਧਰ ਇਹ ਖੁੱਡਾ ਠੰਡਾ ਰਹਿੰਦਾ ਇੱਥੇ, ਕਿਉਂਕਿ ਖੁੱਡੇ ਛਾਵੇਂ ਆ ਕਿ ਨਹੀਂ ਸ਼ੀਲਿਆ? ਹਾਂ। ਇੱਥੇ ਆਪਾਂ ਓਨੇ ਕਬੂਤਰ ਜਿਹੜੇ ਨਿਗਾਹ ਪਈ ਜਾਣ, ਡੇਲੀ ਨਿਗਾਹ ਪੈਣ, ਹਨਾ?
ਸਹੀ ਗੱਲ ਆ।
ਲਓ ਬਾਬੇ, ਨਾਲੇ ਖੁੱਡਾ ਖਾਡਾ ਸਾਫ਼ ਕਰਦੇ ਆ ਤੇ ਕਬੂਤਰ ਕੱਢ ਲਈਏ। ਆਹੋ। ਲਓ ਬਾਬੇ, ਇਹਨਾਂ ਨੂੰ ਨਵ੍ਹਾਤਾ ਕਬੂਤਰਾਂ ਨੂੰ, ਆਪੇ ਪਾਣੀ ਜਿਹਾ ਮਾਰਤਾ, ਤਾਂ ਚਲੋ ਨਵ੍ਹਾ ਵੀ ਸਕਦੇ ਸੀ, ਪਰ ਆਪਣੇ ਕੋਲ ਜਾਲ ਜਿਹਾ ਹੈ ਨਹੀਂਗਾ, ਇਸ ਕਰਕੇ ਇਹਨਾਂ ਦੇ ਆਪੇ ਪਾਣੀ ਮਾਰ ਕੇ ਇਹਨਾਂ ਨੂੰ ਧੁੱਪੇ ਪਾਵਾਂਗੇ। ਇਹਨਾਂ ਨੂੰ ਅੱਜ ਮਤਲਬ ਪੰਜ ਦਵਾਈ ਲਾ ਕੇ। ਆਪਣੇ ਵੱਡੇ ਕਬੂਤਰ ਆ ਜਿਨ੍ਹਾਂ ਦੀ ਨਸਲ ਆ ਆਪਣੇ ਕੋਲ ਸਾਰੀ, ਕੁਛ ਕੁ ਇਹਨਾਂ ਦੇ ਬੱਚੇ ਬੁੱਚੇ ਆ ਆਹ ਕਬੂਤਰਾਂ ਦੇ ਆਪਣੇ, ਉਹ ਵੱਡੇ ਕਬੂਤਰ ਚਿੱਟੀ ਅੱਖ ਵਾਲੇ ਦੇ, ਚਿੱਟੀ ਕਾਲੀ ਵਾਲਾ ਜਿਹੜਾ ਪਰਾਂ ਬੈਠਾ, ਕੁਛ ਉਹ ਬੈਠਾ, ਦੋ ਕੁ ਬੱਚੇ ਉਹਦੇ ਆ, ਇੱਕ ਦੋ ਉਹਦੇ ਆ, ਤਿੰਨ ਚਾਰ ਬੱਚੇ। ਤੇ ਆਪਣੇ ਆਹ ਸਾਰੇ ਵੱਡੇ ਕਬੂਤਰ ਆ, ਇਹਨਾਂ ਦੇ ਬੱਚੇ ਬੁੱਚੇ ਆਹ ਆ, ਕੁਛ ਇਹਨਾਂ ਦੇ ਵੀ ਵੱਡੇ ਹੈਗੇ ਆ। ਤਾਂ ਬਸ ਕਰ।
ਨਾ ਨਾ, ਨਵਾ ਇਹਨੂੰ।
ਬਾਬੜੇ ਆ। ਮੈਲ ਮੂਲ ਜਿਹੀ ਲੱਥ ਜੂਗੀ ਇਹਨਾਂ ਦੀ। ਓਦਾਂ ਏਦਾਂ ਨਾ ਨਵ੍ਹਾਇਆ ਕਰ, ਨਵ੍ਹਾਉਣੇ ਆਪੇ ਚਾਹੀਦੇ। ਚੱਲ ਸਾਡੇ ਕੋਲ ਹੁਣ ਜਗ੍ਹਾ ਹੈ ਨਹੀਂ, ਇਸ ਕਰਕੇ ਇਹਨਾਂ ਨੂੰ ਧੁੱਪੇ ਪਾ ਦੇਣਾ, ਕੋਈ ਚੱਕਰ ਨਹੀਂ। ਬਾਈ ਦਵਾਈ ਦਵੂਈ ਲਾ ਦਾਂਗੇ ਇਹਨਾਂ ਨੂੰ ਮਾੜੀ ਮੋਟੀ ਕੋਈ ਨਾ ਕੋਈ। ਉੱਦਾਂ ਤਾਂ ਗਰਮੀ ਬਹੁਤ ਆ, ਹੁਣ ਨਹੀਂ ਏਡਾ ਕੋਈ ਰੌਲਾ। ਤੇ ਆਹ ਖੁੱਡਾ ਖਾਡਾ ਲੱਗੇ ਆ ਸਾਫ਼ ਕਰਨ। ਇੱਧਰ ਆਹੀ ਕਬੂਤਰ ਛੱਡਣੇ ਆ, 12-13 ਕਬੂਤਰ ਹੈਗੇ ਆ ਜਿੰਨੇ ਵੀ ਆ। ਇਹ ਨਹੀਂ ਜ਼ਿਆਦਾ ਹੋਣੇ, 12-13 ਚੋਂ 15-20 ਕਬੂਤਰ ਹੋਣੇ ਆ, ਤੇ ਇੱਧਰ ਰੱਖਾਂਗੇ ਆਪਾਂ। ਲੋ ਜੀ ਬਾਬਿਓ, ਕਬੂਤਰ ਨਵ੍ਹਾ ਨਵੂ ਕੇ ਇੱਥੇ ਛੱਡ ਦਿੱਤੇ ਆਪਾਂ ਹੁਣ। ਇੱਥੇ ਪਰ ਪੂਰ ਆਪਣੇ ਸੁਕਾ ਲੈਣਗੇ ਤੇ ਫੇਰ ਚੱਕ ਕੇ ਇਹਨਾਂ ਨੂੰ ਉੱਧਰ ਪਾ ਦਾਂਗੇ ਆਪਾਂ।
جیہڑیاں اپنیاں وڈیاں جوڑیاں، ایہہ Kabutar اپنے وڈیاں جੋੜیاں والے سارے۔ تے ادھے وڈے Kabutar ایہدے وچ آ جے۔ کوئی کھڈا کھڈا فیر گانہہ بناواں گے تے Kabutar فیر تھوڑے تھوڑے ہور ادھے ادھے کریا کراں اس توں وی زیادہ۔ اوداں ٹھیک آ، بہت کھلا ایہہ، دیکھن چ ویڈیو چ چھوٹا لگدا ہوؤگا، وادھو آ ایہہ، گھٹو گھٹ 6 کو فٹ ایہنوں آ تے 4 کو فٹ ایداں ہونا آ تے 4.5 فٹ تانہہ نوں ہونا ایہہ۔ 3.5، 4، 3، 4 ایتھے کو ہوؤگا۔ آ لو جی۔ تے ایہدے اتے کوئی نہ کوئی پا داں گے جیہڑا تپے نہ، ایہدا وی علاج کراں گے تپن توں وی۔ لو وی ایدھر شیلے نے وی چب کڈھ دتے آ۔ شیلے، کڈھی جانا چب؟ اے سکوگا کھڈا، فیر وچ پاواں گے، اے چنگی طرح صاف ہو گیا۔ کھڈا دھون نوں رہن دے شیلے۔ اور ایہہ سلابا نہیں جانا شدائیا، نہ اڈا۔ سلابا نہیں جانا وچوں۔ ایتھے چھاں رہندی آ، سلابا نہیں جانا۔
دیکھ لا۔
نہیں، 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 ایہہ دھونا نہیں، ایتھے سگوں مٹی پاؤنی آ لیا کے۔ اچھا۔ ہاں۔ لو بابے، آہ دو Kabutar تاں باہلا جلوس کڈھن ڈئے آ، ڈھانگی لگی آ، ایہنے لائی آ۔ بہندے وی نہیں گے، اوہناں دا دل توڑی جاندے، تانہہ جاندے نہیں ایہہ۔ اوہ وچارے تانہہ جاندے آ تے ایہہ لٹن گجھے آ، ایہہ تے لٹی لٹی جاندے تھلے، اوہناں دا آ کے کم خراب ہوندا فیر تھلے آ دے۔ ایداں ای کری جاندے بس۔ آ گیا ہن ماڑا جیہا اچا، نہیں تاں اوہ وی ایداں ای سی۔ کہ نہیں شیلے اوئے؟
صحیح گل آ۔ ہور؟ Kabutar نیویں نیویں پھری جاندے آ۔ اپر والے آن کے کہندے کہ ایہہ بہن لگے آ۔ آہو۔ ایہہ اڈدے ایداں ای آ۔
ایہہ اڈدے ایداں آ۔ تے آہ بابے اتوں ڈھک دتا سی، کوئی Kabutar سالے دیکھ کے نا ایہہ سالے تاڑے توڑے ماری جاندے آ، تے اوہناں دا وی دل تھوڑا ہوندا سی، اس کر کے ایہنوں ڈھک دتا۔ ڈار تاں کرائیے گھٹو گھٹ 12، 1، 1:30 وجے تک تاں پھیریے ایہناں نوں۔ ایہہ توں زیادہ تاں آپاں اڈاؤندے وی نہیں گے، 1 وجے توں بعد آپاں اڈائی دے نہیں، لاہ ای لئی دے آ۔ اور ایہہ شیلے کافی کلر والا کدھر جاندا اوئے؟ او تیرے ول۔ او چل گیا جگہ تے۔ لو جی بابیو، روٹی آ گئی تے نال آلو گوبھی سبزی آ، نال مٹر پائے ہوئے آ۔ تے آہ ہیگی آ رس دی، جیہڑی گنے دی رس ہوندی آ، اوہدی کھیر آ۔ باہلی سرا نا شیلے۔
ہور، ہور۔
شیلے، ٹائم ہو گیا 11 وجے دا، 10:30، 11 دا۔ تے Kabutar لگ پئے چکریاں مارن ہے۔
چکریاں مارن لگ پئے ہور۔
آہ لو جیہڑے گھلدے سی نا تھلے تھلے سویرے سویرے، اوہ وی اچے کھڑے آ جا کے، بہت اچے چل گئے Kabutar ہن۔ چنگی تگڑی چکری مار کے گئے سارے ای۔ ہاں، اپنیاں رونقاں لائیاں ایہناں نے، ڈئے آ نظارے لین اج۔ کیونکہ ایداں Kabutar اکھاں سامنے رہوے نا تے Kabutar.
کر کے آہ مٹھا بنایا ہیگا۔
آ وساکھی کر کے اج آہ کھیر بنائی سی رس دی۔
ہاں، رس دی۔
بہت سواد بنی اے نا۔
بہت گھینٹ۔
ਲੋ ਬਾਬਿਓ, ਉਹ ਉੱਪਰ ਆਪਾਂ ਢੱਕ ਦਈ ਦਾ ਆ ਕਿਉਂਕਿ ਸੇਕ ਸੂਕ ਨਾ ਪਵੇ, ਹੈ ਨਾ। ਤੇ ਜੁਗਾੜ ਕਰਦੇ ਆ ਕੋਈ ਇਹਨੂੰ ਨਾ ਸਾਰੇ ਨੂੰ ਈ, ਨਾ ਹੋਇਆ ਸਾਰੇ ਤੇ ਸ਼ੀਲੇ ਹਰੀ ਚਾਦਰ ਜਿਹੀ ਲਿਆ ਕੇ ਪਾ ਦੇਣੀ ਐਦਾਂ ਦੀ। ਪੈਪ ਲਵਾ ਕੇ ਨਾ ਇੱਧਰ ਵੱਡੇ ਵੱਡੇ, ਇੱਧਰ ਵੀ ਵੱਡਾ ਪੈਪ ਲਾ ਕੇ ਤਾਂਹ ਨੂੰ ਸਾਰੇ ਪਾਸੇ ਈ ਉੱਪਰ ਪਾ ਦੇਣੀ, ਜਿਹੜੀ ਧੁੱਪ ਪਵੇ ਈ ਨਾ ਖੁੱਡਿਆਂ ਤੇ ਕੁੜੀ ਜਾਵੇ ਦੀ। ਪਰ ਸਾਲੇ ਕਬੂਤਰਾਂ ਦਾ ਵੀ ਨੁਕਸਾਨ ਰਹਿਣਾ ਕੁੜੀ ਜਾਵੇ ਤੇ ਬਾਹਰ ਨਾ ਕਿਤੇ ਬਹਿ ਜਾਣ Kabutar ਉੱਪਰ ਜਾ ਕੇ, ਇਹ ਵੀ ਦੇਖਣਾ ਪੈਣਾ ਨਾ। ਲੋ ਜੀ ਬਾਬੇ, Kabutar ਬਹਿ ਗਿਆ ਆਪਣਾ ਤੇ ਹੋ ਗਿਆ, ਦੁਪਹਿਰਾਂ ਜਿਹੀਆਂ ਚੜ੍ਹ ਗਈਆਂ, ਬਸ ਹੁਣ ਲੱਗ ਪਿਆ, ਦਿਨ ਵੀ ਟਿਕ ਗਿਆ ਪੂਰੀ ਤਰ੍ਹਾਂ। ਇਹ Kabutar ਘੱਟੇ ਈ, ਮਤਲਬ ਇੰਨਾ ਕੁ ਉੜਦਾ ਏ 12 ਕੁ ਵਜੇ ਤੱਕ ਬਸ, ਜ਼ਿਆਦਾ ਨਹੀਂ, 11, 12, 11:30। ਬਾਹਲਾ ਧੱਕਾ ਵੀ ਨਹੀਂ ਨਾ ਕਰੀਦਾ ਕਿਉਂਕਿ ਸਰੀਰ ਬਣਾਵੇ ਆਪਣਾ। ਘਰੇ ਉਡਾ ਕੇ ਲੈਣਾ ਕੀ ਆਪਾਂ ਇੰਨੇ ਉਡਾ ਕੇ ਇਹਨਾਂ ਨੂੰ। ਬਸ ਬਹੁਤ ਐ, ਇੰਨਾ ਕੁ ਟਾਈਮ ਲਾਈ ਜਾਣ ਤੇ ਗੱਲ ਸਿਰੇ ਲੱਗੀ ਜਾਵੇ। ਤੇ ਇੱਕ ਬਾਈ ਨੇ ਕਮੈਂਟ ਕੀਤਾ ਸੀ ਬਹੁਤ ਸੋਹਣਾ ਵੀ ਬਾਂਸ ਦੀਆਂ ਟਾਂਗੀਆਂ ਲੈ ਕੇ ਆਓ। ਵੀਰੇ, ਬਾਂਸ ਦੀਆਂ ਟਾਂਗੀਆਂ ਲੈ ਆਈਏ, ਆਪਣੇ ਖੁੱਡੇ ਆ ਤੇ ਉਹ ਮਤਲਬ ਬਾਂਸ ਇੱਥੇ ਲੱਗਣਾ ਨਹੀਂ। ਜੇ ਬਾਂਸ ਲੈ ਵੀ ਆਵਾਂਗੇ, ਲਾ ਵੀ ਲਵਾਂਗੇ, ਬਾਅਦ ਸਾਨੂੰ ਛਤਰੀ ਖੋਲ੍ਹਣੀ ਪਿਆ ਕਰਨੀ ਉੱਧਰੋਂ ਲਮਕਾ ਕੇ ਬਾਂਸ ਨੂੰ, ਵੀ ਨਾਲ ਕੋਠੀ ਕੂਠ ਹੈ ਨਹੀਂ, ਜਾਂ ਤਾਂ ਜਿੱਥੇ ਟਿਕਾ ਦਈਏ ਆਪਾਂ ਜਾਂ ਬੋਰ ਹੋਵੇ ਥੱਲੇ ਨੂੰ। ਤੇ ਇੱਥੇ ਵੀ ਡਿੱਗਣ ਦਾ ਵੀ ਡਰ ਆ, ਇਸ ਕਰਕੇ ਇਹ ਟਾਂਗੀਆਂ ਆਪਾਂ ਰੱਖੀਆਂ ਲੋਹੇ ਵਾਲੀਆਂ, ਖੋਲ੍ਹਣ ਵਾਲੀਆਂ, ਇਹ ਖੁੱਲ੍ਹ ਜਾਂਦੀਆਂ ਆ, ਤਾਂ ਕਰਕੇ ਨਹੀਂ ਬਾਂਸ ਵਾਲਾ ਵੀਰੇ ਲਿਆਂਦਾ ਆਪਾਂ। ਲੋ ਜੀ ਬਾਬਾ, ਆਹ Kabutar ਬਹਿ ਗਿਆ ਆਪਣਾ, ਵਧੀਆ ਐਨ ਸਰੀਰ ਸੈੱਟ ਬੈਠਾ ਰੱਖ ਕੇ ਨਾ। ਲੋ ਬਾਬੇ, ਤਿੰਨ Kabutar ਹੋਰ ਬਹਿ ਗਏ ਆ, ਬੈਰੀ ਆ ਗਈ ਸੀਗੀ ਤੇ ਉਹ ਪਈ ਮਾੜੀ ਜਿਹੀ ਤੇ ਉੱਧਰ ਰਿੱਕੀ ਦੇ ਕਬੂਤਰਾਂ ਨੂੰ ਪਈ ਜਾ ਕੇ ਤੇ ਪਟਾਕੇ ਪਟੂਕੇ ਜਦ ਤੱਕ ਕੱਢਦਿਆਂ ਕੁੱਢਦਿਆਂ ਨੂੰ ਚੱਲ ਗਈ ਪਰ। ਤੇ ਪਟਾਕੇ ਰੱਖੇ ਅੰਦਰ ਈ ਆ, ਹੁਣ ਘੱਟੇ ਈ ਆ, ਪਰ ਅੱਜ ਫੇਰ ਆ ਗਈ ਸਾਲੀ, ਪਤਾ ਨਹੀਂ ਕਿੱਥੋਂ ਮੂੰਹ ਚੱਕ ਕੇ ਆਈ।
ਉਦਣ ਈ ਕਰਦਾ ਕੰਮ ਖਰਾਬ ਹੁੰਦਾ।
ਸਹੀ ਗੱਲ ਆ।
ਕਿੰਨੇ ਛੱਡੇ Kabutar ਫੇਰ ਅੱਜ।
ਉਹੀ ਗੱਲ, ਅਸੀਂ ਵੀ ਜਿੰਨੇ ਮਰਜ਼ੀ ਕੱਢ ਲਈਏ, ਕਦੀ ਦੀਦਾ ਈ। ਜਿੱਦਣ ਈ ਉਹਨੇ Kabutar ਕੱਢਣੇ ਆ, ਉਦਣ ਬੈਰੀ ਆਉਣੀ ਈ ਆਉਣੀ ਆ, ਜੋ ਮਰਜ਼ੀ ਹੋ ਜੇ। ਹੁਣ ਪਈ ਵੀ ਉਹਦੇ ਨੂੰ ਜਾ ਕੇ ਉਹ ਸਿੱਟ ਗਈ, ਪਤਾ ਨਹੀਂ ਫੜਿਆ ਨਹੀਂ ਗਿਆ ਉਹਦਾ, ਉਹ ਤਾਂ ਡਿੱਗ ਗਿਆ ਸੀ। ਮੈਂ ਪਟਾਕੇ ਪਟੂਕੇ ਚੱਕਦਾ ਸੀ, ਉਹ ਕਿਤੇ ਡੱਬੀ ਆ ਗਈ ਆ ਟੋਕਰੀ ਥੱਲੇ, ਇੱਥੇ ਉੱਤੇ ਰੱਖੀ ਹੁੰਦੀ, ਨ੍ਹੇਰੀ ਦੇ ਥੱਲੇ ਡਿੱਗ ਗਈ ਆ, ਟੋਕਰੀ ਮੁੱਧੀ ਵੱਜੀ ਸੀ। ਉਹ ਲੱਭਦਿਆਂ ਟਾਈਮ ਲੱਗ ਗਿਆ, ਹੁਣ ਲੱਭ ਕੇ ਉੱਤੇ ਰੱਖੇ ਆਪਾਂ। ਹੁਣ ਨਹੀਂ ਹੈਗੀ, ਬਸ ਚੱਲ ਗਈ ਉਹ। ਇੱਕ ਵਾਰੀ ਤਾਂ ਡਰਾ ਗਈ ਸਾਨੂੰ ਵੀ। ਆਈ ਪੈ ਤਿੱਖੇ ਪਰਾਂ ਵਾਲੀ ਸੀ ਆ, ਨ੍ਹੇਰੀਆਂ ਲਿਆਉਂਦੀ ਆਉਂਦੀ ਸੀ। ਉਹ Kabutar ਆਪਣੇ ਵਾਲਾ ਇੱਕ ਉੱਤੋਂ ਆਇਆ ਹੁਣ। ਨਹੀਂ, ਆਪਣਾ ਨਹੀਂ ਹੈਗਾ, ਇਹ ਵੀ ਕਿਸੇ ਦਾ ਈ ਆ Kabutar। ਇਹਨੂੰ ਪਈ ਹੋਣੀ ਆ, ਰਿੱਕੀ ਦਾ ਸੀ, ਇਹਨੂੰ ਪਈ ਆ, ਡਰ ਕੇ ਉੜਦਾ ਪਿਆ ਹੁਣ। ਓਏ ਬਾਬੇ, ਬੈਰੀ ਫੇਰ ਆ ਗਈ ਸੀ। ਆਹ ਦੇਖੋ ਪਟਾਕੇ ਕਿੰਨੇ ਈ ਚਲਾ ਤੇ ਆ ਤੇ ਜਾਂਦੀ ਨਹੀਂ ਪਈ ਉਹ ਅੱਜ। ਆਤਿਸ਼ਬਾਜ਼ੀ ਚਲਾ ਨਹੀਂ ਸਕਦੇ ਕਿਉਂਕਿ ਕਣਕ ਕੁਣਕ ਵੱਢਣ ਡਏ ਆ। ਉਹ ਖੜ੍ਹ ਗਈ ਉੱਪਰ ਜਾ ਕੇ ਬੈਰੀ ਹਜੇ ਵੀ, ਫੇਰ ਜਾਂਦੀ ਉੱਪਰਲਿਆਂ ਨੂੰ ਫੇਰ ਪਊਗੀ। ਤੇ ਪਟਾਕੇ ਹੋਰ ਲਿਆਵਾਂ ਮੈਂ ਬਾਹਰ, ਇੱਕ ਬੰਡਲ ਚਲਾ ਤਾ, ਇੱਕ ਹੋਰ ਲਿਆਉਂਦੇ ਆ। ਹੈਂ?
ਉੱਤੇ ਚਲ ਗਈ ਆ, ਉਹ ਚੜ੍ਹ ਗਈ ਆ।
ਪਊਗੀ ਸਾਲੀ ਫੇਰ, Kabutar ਉੱਪਰ ਈ ਆ। ਆਇਲ ਜੀ ਵੀ ਦੇਖੀ ਇਹਨੇ ਤਾਂ ਫੇਰ ਆ ਗਈ ਬੈਰੀ, ਜਾਂਦੀ ਨਹੀਂ ਪਈ, ਅੱਧਾ ਘੰਟਾ ਹੋ ਗਿਆ ਪੂਰਾ। ਪਟਾਕੇ ਅਸੀਂ ਕਿੰਨੇ ਈ ਚਲਾ ਤੇ, ਆਤਿਸ਼ਬਾਜ਼ੀ ਯਾਰ ਹੈ ਵੀ ਨਹੀਂ, ਅਸੀਂ ਲਿਆਂਦੀਆਂ ਨਹੀਂ, ਅਸੀਂ ਕਿਹਾ ਕਣਕਾਂ ਪੱਕੀਆਂ। ਖਲਾਰਾ ਦੇਖੋ, ਕਿੰਨੇ ਪਟਾਕੇ ਚਲਾ ਤੇ ਹੁਣੇ ਅਸੀਂ। ਉਹ ਜਾਂਦੀ ਨਹੀਂ, Kabutar ਵੀ ਡਰਾ ਤੇ ਆਪਣੇ, Kabutar ਖੜ੍ਹੇ ਵੀ ਉੱਚੇ ਜਾ ਕੇ ਆ। ਆ ਫਿਰਦੇ Kabutar ਉੱਚੇ ਬਹੁਤ ਹੁੰਦੀ ਜਿਹੜੀ ਹੁਣ ਧੁੱਪ ਬਹੁਤ ਆ। ਤੇ ਉਹ ਵੀ ਪਤੰਦਰ ਦੀ ਜਾਂਦੀ ਨਹੀਂ ਪਈ, ਪਈ ਜਾਂਦੀ ਵਾਰ-ਵਾਰ। ਸ਼ੀਲੇ, ਕਿੰਨੀ ਵਾਰੀ ਆ ਗਈ ਓਏ?
ਹੈਂ, ਚਾਰ ਪੰਜ ਵਾਰੀ ਆ ਗਈ ਆ ਯਾਰ।
ਬਾਹਲਾ ਸਤਾ ਲਿਆ ਯਾਰ। ਆ ਹੁਣ ਲੰਮਾ ਪਾਇਆ ਇਹਨੂੰ, ਮੈਂ ਕਿਹਾ ਤਾਂ ਧਿਆਨ ਰੱਖ।
ਤੇ ਉੱਪਰ Kabutar ਉੱਡਦੇ ਹੁਣ ਤੇ ਉੱਤੇ ਜ਼ਿਆਦਾ ਉੱਚੇ ਵੀ ਬਹੁਤ ਖੜ੍ਹੇ ਆ ਆਪਣੇ Kabutar, ਬੈਰੀ ਕਰਕੇ ਨਾ ਥੱਲਿਓਂ ਗਈ ਲੈ ਕੇ ਤਾਂਹ ਨੂੰ ਸਾਰਿਆਂ ਨੂੰ। ਹੁਣ ਘੱਟੋ ਘੱਟ 20-25 ਪਟਾਕੇ ਚਲਾਏ, ਫੇਰ ਜਾ ਕੇ ਗਈ ਆ। ਪਟਾਕੇ ਵੀ ਵੱਡੇ ਆ ਆਹ ਵਾਲੇ, ਆਵਾਜ਼ ਵੀ ਕਾਫੀ ਆ ਇਹਨਾਂ ਦੀ, ਆਹ ਜਿਹੜੇ ਆ। ਤੇ ਹੁਣ ਗਈ ਮਾੜੀ ਜਿਹੀ ਸਾਈਡ ਨੂੰ, ਹੁਣ ਦੇਖਦੇ ਆਂ ਫੇਰ ਨਾ ਆ ਜਾਵੇ ਕਿਤੇ।
ਦੋ ਕਬੂਤਰੀਆਂ ਨਹੀਂ ਦੀਂਹਦੀਆਂ ਮੈਨੂੰ।
ਹੈਂ?
ਕਬੂਤਰੀਆਂ ਕਿੱਥੇ ਗਈਆਂ ਦੋਨੇ?
ਇੱਕ ਤੇ ਆਹ ਹੁੰਦਾ ਪਿਆ ਥੱਲੇ ਥੱਲੇ।
ਨਹੀਂ, ਦੋ ਕਬੂਤਰੀਆਂ ਵੀ ਥੱਲੇ ਆਈਆਂ ਸੀ।
ਉਹ ਚੜ੍ਹ ਚੁੜ੍ਹ ਗਈਆਂ ਤਾਂ ਸਾਰੀਆਂ ਈ। ਪਾਣੀ ਪੂਣੀ ਦਿੱਤਾ ਪਿਲਾ ਤਿੰਨਾਂ ਨੂੰ। ਤੇ ਰਾਤ ਦਾ ਆਪਾਂ ਕੁੱਜੇ 'ਚ ਈ ਭਿਓ ਕੇ ਰੱਖਿਆ, ਇਹੀ ਪਾਣੀ ਪਾਈ ਦਾ ਇਹਨਾਂ ਨੂੰ ਕੁੱਜੇ ਵਾਲਾ ਈ। ਇਹ 'ਚ ਹੋਰ ਪਾ ਦਾਂਗੇ ਜੇ ਥੋੜ੍ਹਾ ਹੋਊਗਾ। ਹੁਣ ਆਹ ਕਬੂਤਰੀ ਨੂੰ ਵੀ ਪਿਲਾ ਦਿੰਦੇ ਆਂ। ਆ ਜਾ ਰਾਣੀ ਤੂੰ ਵੀ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲੈ ਪੁੱਤ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਪੀ ਲਾ। ਪੀ ਲਾ, ਪੀ ਲਾ, ਪੀ ਲਾ, ਪੀ ਲਾ। ਇਹਨਾਂ ਨੂੰ ਕਾਫੀ ਟਾਈਮ ਹੋ ਗਿਆ, ਉੱਦਾਂ ਪਹਿਲਾਂ ਚੁਸਕੀਆਂ ਲਵਾਤੀਆਂ ਸੀ ਇੱਕ ਵਾਰੀ, ਤੇ ਹੁਣ ਇਸ ਕਰਕੇ ਹੁਣ ਰਜਵਾਂ ਈ ਪਿਲਾ ਤਾ ਇਹਨਾਂ ਨੂੰ ਪਾਣੀ। ਪਹਿਲਾਂ ਥੋੜ੍ਹਾ ਥੋੜ੍ਹਾ ਪੀ ਲਿਆ ਇਹਨਾਂ ਨੇ ਇੱਕ ਵਾਰੀ। ਚੱਲ, ਚੱਲ, ਚੱਲ ਹੋ ਪਰਾਂ। ਗੂੰ ਗੂੰ ਕਰਦੀ ਤੂੰ ਬਹੁਤ। ਲਓ ਬਾਬੇ, ਖੁੱਡਾ ਖੱਡਾ ਸਾਫ਼ ਕਰਕੇ Kabutar ਇੱਧਰ ਛੱਡਤੇ ਹੁਣ। ਪਹਿਲਾਂ ਧੁੱਪੇ ਛੱਡੇ ਸੀਗੇ ਤੇ ਹੁਣ ਇੱਧਰ ਛੱਡਤੇ ਲਿਆ ਕੇ। ਵਧੀਆ ਇੰਨੇ ਕੁ Kabutar ਰਹੂਗੇ ਤੇ ਹੌਲੀ ਹੌਲੀ ਇਹਨਾਂ 'ਚ ਥੋੜ੍ਹੇ ਜਿਹੇ ਹੋਰ ਉੱਧਰ ਆਪਣੇ ਉਡਾਵੇ ਜਿੱਦਾਂ ਕੱਢਦੇ ਆ ਨਾ, ਜਦੋਂ ਉਡਾਵੇ ਉਡੂਵੇ ਕੱਢ ਲਏ ਤੇ ਫਿਰ ਇਹਨਾਂ 'ਚ ਹੋਰ Kabutar ਇੱਧਰੋਂ ਆਪਾਂ ਚੱਕ ਲੈਣੇ। ਇਹ ਖੁੱਡਾ ਰਹਿੰਦਾ ਠੰਡਾ, ਛਾਵੇਂ ਥਾਂ ਤੇ ਆ, ਇਹ ਗਰਮੀ 'ਚ ਨਹੀਂ ਹੈਗਾ, ਧੁੱਪੇ ਨਹੀਂ ਹੈਗਾ, ਇਸ ਕਰਕੇ ਇੱਥੇ ਥੋੜ੍ਹੇ ਜਿਹੇ Kabutar ਜ਼ਿਆਦਾ ਵੱਧ ਈ ਪਏ ਆ। ਤਾਂ ਇਹ ਆਪਣੇ ਵੱਡੇ ਮੇਨ Kabutar ਆ, ਜਿਨ੍ਹਾਂ ਦੇ ਬੱਚੇ ਉੱਡਦੇ ਆ ਆਪਣੇ ਕੋਲ। ਸਾਰੇ Kabutar ਮੇਨ Kabutar ਆਪਣੇ। ਲੋ ਵੀ ਬਾਬਿਓ, ਟਾਈਮ ਹੋ ਗਿਆ 1:30 ਵਜੇ ਦਾ ਤੇ Kabutar ਚੱਲੀ ਜਾਂਦੇ ਆ ਤੇ ਕੌਫੀ ਪੀ ਕੇ ਹਟੇ ਆ। ਵਾਸੀਆਂ ਜਿਹੀਆਂ ਆਈ ਜਾਂਦੇ, ਧੁੱਪੇ ਯਾਰ ਬਹਿ ਵੀ ਨਹੀਂ ਹੁੰਦਾ ਬਾਹਲਾ, ਫਿਰ ਇਹ ਚੀਜ਼ਾਂ ਤਾਂ ਚਾਹੀਦੀਆਂ ਕਿ ਨਹੀਂ?
ਹੁਣ ਕੌਫੀ ਕੂਫੀ ਬਣਾ ਕੇ ਲੈ ਕੇ ਆਇਆ ਗੋਪੀ ਥੱਲੇ।
ਹੁਣ ਹੋਏ ਕੈੜੇ ਜਿਹੇ ਹਨਾ। ਹੁਣ ਅਸੀਂ ਵੀ ਕੈੜੇ ਹੋਏ ਆ ਤੇ Kabutar ਵੀ ਕੈੜੇ ਹੋ ਗਏ ਆ। ਹੈਂ? ਲਓ ਵੀ ਬਾਬੇ, 1:40 ਹੋ ਗਏ ਤੇ ਦੋ Kabutar ਆਪਣੇ ਉੱਡਦੇ ਆ। ਕਬੂਤਰੀ ਆ ਗੇੜਿਆਂ ਵਾਲੀ ਤੇ ਇੱਕ ਆਹ ਟੂਸੇ ਵਾਲਾ Kabutar ਫਿਰਦਾ ਆਪਣਾ। 1:40, 2 ਦੇ ਲਗਭਗ ਹੋ ਗਿਆ। ਹੁਣ ਇਹਨਾਂ ਨੂੰ ਲਾਹੁਣ ਡਏ ਆ ਤੇ ਹੁਣ ਮਸਤੇ ਆ, ਹਵਾ ਚੱਲ ਪਈ ਮੱਠੀ ਮੱਠੀ ਮੱਠੀ। ਸਵੇਰ ਦੀ ਤਾਂ ਬਾਹਲੀ ਅੱਜ ਗੁੰਮ ਲੱਗਾ ਸੀ, ਵਧੀਆ ਗਰਮੀ ਪੈ ਗਈ ਅੱਜ। ਵਧੀਆ ਕਬੂਤਰਾਂ ਨੇ ਟਾਈਮ ਕੀਤਾ ਆਪਣੇ ਨੇ ਸਾਰਿਆਂ ਨੇ ਅੱਜ, ਕਿਉਂਕਿ ਠੰਡੇ ਮੌਸਮ ਜਦੋਂ ਬੱਦਲ ਜਿਹਾ ਹੁੰਦਾ, Kabutar ਘੱਟ ਈ ਉੱਡਦੇ ਆਪਣੇ, ਘੱਟੇ ਈ। ਉੱਧਰ ਪਤਾ ਨਹੀਂ ਕਿੱਦਾਂ ਖੜ੍ਹ ਗਏ ਬੱਦਲ 'ਚ, ਕੋਈ ਕਸਾਂ ਕੁਸਾਂ ਕਬੂਤਰਾਂ ਦੀਆਂ ਬਣੀਆਂ ਸੀ ਤਾਂ ਖੜ੍ਹ ਗਏ। ਬਾਕੀ ਲੋ 'ਚ Kabutar ਵਧੀਆ ਮੱਚਦੇ ਆ।
ਇਹ Kabutar ਤਾਂ ਹਨੇਰੀ ਆਈ, ਕਬੂਤਰੀ ਆਪਣੀ ਅੱਧਾ ਘੰਟਾ ਵੀ ਨਹੀਂ ਉੜੀ, ਘੰਟਾ। ਅੱਜ ਦੇਖ ਲਓ, ਸਵੇਰ ਦੀ ਉੜਦੀ, 7 ਵਜੇ ਦੀ ਕੱਢੀ ਆ। ਦੋਨੇ Kabutar 7 ਵਜੇ ਦੇ ਉੜਦੇ ਇਹ। ਤੇ ਆਹ Kabutar ਬਹਿ ਗਏ ਆਪਣੇ ਸਾਰੇ ਈ। ਆ ਵੀ 1 ਵਜੇ ਬੈਠੇ ਕੋਈ ਇਦਾਂ ਹਨਾ, ਕੋਈ 12:30। ਆ ਵੀ Kabutar ਹੁਣ ਬੈਠੇ ਆ 1:30 ਕੁ ਵਜੇ ਈ। ਆਹ ਵੀ Kabutar, ਆਹ ਕਬੂਤਰੀ ਵੀ 1:30 ਵਜੇ ਬੈਠੀ ਆਪਣੀ ਡੰਡਿਆਂ ਵਾਲੀ। ਇਹਨਾਂ ਨੂੰ ਹੁਣ ਪਾਣੀ ਦੀਆਂ ਚੁਸਕੀਆਂ ਜਿਹੀਆਂ ਲਵਾਵਾਂਗੇ। ਆਹ Kabutar ਬਹਿ ਗਏ 12:30 ਵਜੇ, ਕੋਈ 12 ਵਜੇ, ਮਤਲਬ 12 ਤੋਂ ਪਲੱਸ ਹੀ ਬੈਠੇ ਆ ਸਾਰੇ ਈ। ਸਿਰਫ ਉਹ ਕਬੂਤਰੀ ਬੈਠੀ 11:30 ਥੱਲੇ ਵਾਲੀ, ਜਿਹੜੀ ਥੱਲੇ ਆਪਣੀ ਉਹ ਕਮਜ਼ੋਰ ਨਹੀਂ ਕਬੂਤਰੀ, ਥੋੜ੍ਹੀ ਜਿਹੀ ਸਰੀਰ ਨਹੀਂ ਬਣਾਉਂਦੀ ਜਿਹੜੀ, ਉਹ ਵਾਲੀ। ਬਾਕੀ ਸਾਰੇ ਹੀ ਵਧੀਆ, ਮਤਲਬ ਬੱਲੇ ਬੱਲੇ ਕਰਾਈ ਜਾਂਦੇ ਆ। ਤੇ ਆਹ ਫਿਰਦੇ ਆ ਆਪਣੇ ਦੋਨੇ ਈ। ਆਹ ਟੂਸਿਆਂ ਵਾਲਾ ਮੂਹਰੇ ਤੇ ਆਹ ਕਬੂਤਰੀ ਪੋਟੇ ਪੂਛ ਵਾਲੀ। ਇਹ 18 ਨੂੰ ਛੱਡਣੀ ਸੀ ਤੇ ਬਾਬੇ ਉਹ ਨੰਗਲ ਸਪਰੌੜ ਤੇ ਉੱਥੇ ਬਾਜੀ ਹੋ ਗਈ ਆ ਕੈਂਸਲ, ਨੰਗਲ ਮੱਝੇ ਸੌਰੀ, ਤੇ ਬਾਜੀ ਕੈਂਸਲ ਹੋ ਗਈ ਆ। ਹੁਣ ਦੇਖਦੇ ਆ ਕੀ ਕਰਦੇ ਯਾਰ। ਪਾਣੀ ਵੀ ਲਾ ਲਿਆ ਦੋ ਕਬੂਤਰੀਆਂ ਨੂੰ, ਤੇ ਜੇ 20 ਦੀ ਕੋਈ ਬਾਜੀ ਹੋਈ ਤਾਂ ਵੀਰੇ ਦੱਸਿਓ ਜ਼ਰੂਰ ਹਨਾ, ਤੇ ਆਪਾਂ ਛੱਡਾਂਗੇ, ਕਿਉਂਕਿ ਪਾਣੀ ਲੱਗ ਗਿਆ ਤੇ ਕਬੂਤਰਾਂ ਦੀ ਸਮਝ ਲਓ ਬੁਨਿਆਦ ਜਾਂਦੀ ਲੱਗਦੀ ਫਿਰ। ਬਾਬੇ ਟਾਈਮ ਹੋ ਗਿਆ 2 ਦਾ, ਪਹਿਲਾਂ ਕੌਫੀ ਪੀਤੀ।
ਹੁਣ ਚਾਹ ਪੀਂਦੇ ਆ, ਚਾਹ।
ਹੁਣ ਘਰਦਿਆਂ ਨੇ ਚਾਹ ਬਣਾ ਕੇ ਭੇਜ ਤੀ ਆ। ਅਸੀਂ ਕੌਫੀ ਲਿਆਂਦੀ ਸੀ ਪਹਿਲਾਂ ਬਣਾ ਕੇ, ਤੇ ਹੁਣ ਆ ਗਈ ਥੱਲੇ ਚਾਹ। ਤੇ Kabutar ਆਪਣੇ ਬਾਬੇ ਬਹੁਤ ਉੱਚੇ ਖੜ੍ਹੇ ਆ, 2 ਵੱਜ ਗਏ ਤੇ ਦੋ ਹੀ Kabutar ਖੜ੍ਹੇ ਆ। ਹੈਂ, ਇਧਰੋਂ ਬਦਾਮ ਬਦੂਮ ਕੱਟ ਵੀ ਲਏ ਆ, ਕੱਪੜੇ ਦੇ ਵਿੱਚ ਕੱਟ ਕੇ ਰੱਖੇ ਆ। ਤੇ ਆਹ ਕੁਛ ਭਿੱਜੇ ਪਏ ਆ ਜਿਹੜੇ ਬਾਕੀਆਂ ਨੂੰ ਪਾਵਾਂਗੇ। ਜਿਹੜੇ Kabutar ਬਹਿ ਬੂਹ ਗਏ ਆ ਤੇ ਉਹਨਾਂ ਨੂੰ ਪਾਉਂਦੇ ਆ। ਅਨਾਰ ਲਿਆਂਦਾ ਤੇ ਅਨਾਰ ਪਾਉਂਦੇ ਆ ਕਬੂਤਰਾਂ ਨੂੰ। ਲਓ ਜੀ ਬਾਬੇ, ਇਹਨਾਂ ਨੂੰ ਵੀ ਬਦਾਮ ਬਦੂਮ ਪਾ ਤੇ ਆ ਤੇ 2:30 ਦਾ ਟਾਈਮ ਹੋ ਗਿਆ, 2:30 ਤੋਂ ਉੱਤੇ ਹੀ ਹੋ ਗਿਆ ਆ। ਬਦਾਮ ਬਦੂਮ ਇਹਨਾਂ ਨੂੰ ਪਾ ਤੇ ਸਾਰਿਆਂ ਨੂੰ, ਤੇ ਆਹ ਤਿੰਨ ਰਹਿੰਦੇ, ਇਹਨਾਂ ਨੂੰ ਵੀ ਪਾ ਦਿੰਦੇ ਆ। ਪਾਣੀ ਪੂਣੀ ਨਹੀਂ ਖਿੱਚਿਆ ਹਜੇ, ਪਾਣੀ ਦਿੱਤਾ ਸੀ ਨਾ, ਉੜ ਕੇ ਆਏ, ਲੇਟ ਹੀ ਆਏ, ਇਹ ਵੀ 1:30 ਕੁ ਵਜੇ ਬੈਠੇ ਆ ਇਹ Kabutar ਤਿੰਨੇ ਹੀ। ਉਹ ਕਬੂਤਰੀ ਥੱਲੇ ਵਾਲੀ ਤੇ ਉੱਤੇ ਵਾਲੇ Kabutar, ਤੇ ਉਹ ਥੱਲੇ ਵਾਲੀ ਨੂੰ ਪਾਏ ਬਦਾਮ ਤੇ ਇਹਨਾਂ ਨੂੰ ਹੁਣ ਥੋੜ੍ਹੇ ਥੋੜ੍ਹੇ ਦਾਣੇ ਪਾਉਂਦੇ ਆ, ਥੋੜ੍ਹੀ ਜਿਹੀ ਛੋਲਿਆਂ ਦੀ ਦਾਲ ਆਹ ਪਈ ਆ ਆਪਣੇ ਕੋਲ। ਤੇ ਉਹ Kabutar ਆਪਣੇ ਅਜੇ ਬਾਬੇ ਦੋ ਚੱਲਦੇ ਹੀ ਪਏ ਆ, ਦੋ Kabutar, ਇੱਕ ਕਬੂਤਰੀ ਤੇ Kabutar ਆਪਣਾ ਟੂਸੇ ਵਾਲਾ ਤੇ ਗੁਲਾਬੀ ਟੋਹਰੀ ਤੇ ਕਾਲੇ ਹਰੇ ਢਿੱਡ, ਉਹ ਵੀ ਕਬੂਤਰੀ ਹਜੇ ਉੜਦੀ ਆ ਆਪਣੀ ਗੇੜਿਆਂ ਵਾਲੀ, ਜਿਹੜੀ 18 ਨੂੰ ਆਪਾਂ ਬਾਜੀ ਛੱਡਣੀ ਸੀ, ਪਰ ਉਹ ਬਾਜੀ ਕੈਂਸਲ ਹੋ ਗਈ ਆ। ਤੇ ਹੁਣ ਸਿਆਪਾ ਪੈ ਗਿਆ, ਕਬੂਤਰੀ ਚੰਗੀ ਆ ਤੇ ਬਾਜੀ ਕੋਈ ਆਊਗੀ ਇੰਨੀ ਤਰੀਕ ਦੀ, 20 ਦੀ, 22, ਇੱਥੇ ਕੁ ਹੋ ਜਵੇ ਜਲਦੀ ਜਲਦੀ ਤੇ ਫੇਰ ਹੀ ਛੱਡ ਹੋਣੀ, ਨਹੀਂ ਤਾਂ ਲੰਬੀ ਚੱਲ ਜਾਣੀ ਕਬੂਤਰੀ। ਇਹਨਾਂ ਨੂੰ ਵੀ ਪਾ ਤੇ ਦੋਨਾਂ ਨੂੰ ਬਦਾਮ। ਇਹ 1:30 ਵਜੇ ਬੈਠੇ ਦੋਨੇ, ਉਹ ਵੀ 1:30 ਵਜੇ, ਪਰ ਉਹਨੇ ਹਜੇ ਪਾਣੀ ਨਹੀਂ ਖਿੱਚਿਆ। ਪਾਣੀ ਦਾ ਪੋਟਾ ਸਾਫ਼ ਹੋਊਗਾ ਤੇ ਫੇਰ ਇਹਨੂੰ ਬਦਾਮ ਪਾਉਣੇ, ਉਨੀ ਚੱਕਰ ਨਹੀਂ। ਉਹ ਥੱਲੇ ਵਾਲੀ ਨੂੰ ਪਾ ਤੇ ਆ, ਹੁਣ ਉਹ ਦੂਜੇ ਨੰਬਰ ਵਾਲਾ ਤੇ ਇਹਨੂੰ ਆਪਣੇ ਡੰਡੇ ਵਾਲੀ ਕਬੂਤਰੀ ਤੇ ਉਹ ਢਿੱਡ ਟੋਹਰੀ ਵਾਲਾ ਉਹ ਖਾਣ ਡਿਆ। ਤੇ ਬਾਕੀ ਉਹ Kabutar ਹਜੇ ਉੜਦੇ ਹੀ ਆ ਬਾਬੇ, 3 ਵੱਜ ਚੱਲੇ ਆ, 3 ਵਜੇ ਦਾ ਟਾਈਮ ਹੋ ਚੱਲਾ ਬਸ। ਆਹ ਫਿਰਦੀ ਕਬੂਤਰੀ ਆ ਦੇਖੋ, ਤੇ Kabutar ਪਤਾ ਨਹੀਂ ਕਿੱਥੇ। ਤੇ ਧੁੱਪ ਆ, ਗਰਮੀ ਨੇ ਵੀ ਅੱਜ ਸਿਰਾ ਕਰਾਇਆ ਪਿਆ, ਪੂਰੀ ਧੁੱਪ ਐ ਮਘਦੀ ਆ, ਧੁੱਪ ਵਾਲਾ ਵੀ ਸਿਰਾ ਲੱਗਾ ਪਿਆ ਅੱਜ।
ਧੁੱਪ 'ਚ ਮਿਲ ਜੇ ਕਬੂਤਰਾਂ ਨੂੰ ਹਵਾ ਤੇ Kabutar ਨਹੀਂ ਬਹਿੰਦੇ, ਕਿ ਨਹੀਂ?
ਸਹੀ ਗੱਲ ਆ। ਹੋਰ
ਕੀ ਦੇਖੀ ਜਾਨਾ ਤੂੰ?
ਬਾਹਰ ਏਦਾਂ ਵੀਡੀਓ ਦੇਖਦੇ ਪਏ ਆ।
ਦੇਣ ਡਿਆ ਨਾਰ ਕਬੂਤਰਾਂ ਨੂੰ, ਇਹਨਾਂ ਨੂੰ ਗਿਰੀਆਂ ਗੁਰੀਆਂ ਪਾ ਤੀਆਂ ਸੀਗੀਆਂ। ਚੱਲ ਅੰਡੇ ਜਿਹੇ ਨੂੰ ਹੁਣ ਜਿੰਨਾ ਤੱਕ ਸਰ ਨਹੀਂ ਹੁੰਦਾ, ਇਹਨੂੰ ਇੱਦਾਂ ਬੈਠੇ ਨੂੰ ਖੁਰਾਕ ਪਾਵਾਂਗੇ ਤੇ ਤੀਜੇ ਚੌਥੇ ਦਿਨ ਕੱਢ ਦਿਆ ਕਰਾਂਗੇ, ਕਿ ਨਹੀਂ? ਬਾਬੇ ਉਹ ਬਹਿ ਗਏ ਸੀ Kabutar, ਡੱਕਣ ਲੱਗਿਆ, ਹੁਣ ਫੇਰ 3 ਵਜੇ ਫੇਰ ਉੜ ਗਏ ਆ ਦੋਨੇ ਈ। ਟਾਂਗੀ ਨੂੰ ਹੱਥ ਹੀ ਲਾਇਆ, ਨਾਲ ਹੀ ਫੇਰ ਉੜ ਗਏ। ਬੜੇ ਸੋਹਣੇ ਬਹਿ ਗਏ ਸੀ ਦੋਨੇ। ਲਓ ਵੀ 7 ਵਜੇ ਤੋਂ, 7:30 ਤੋਂ ਲੈ ਕੇ 3 ਵਜੇ ਤੱਕ ਇੱਕ ਆਪਣਾ ਟੂਸੇ ਵਾਲਾ Kabutar ਤੇ ਆਪਣੀ ਇਹ ਕਬੂਤਰੀ, ਜਿਹੜੀ ਉਦਣ ਹਨੇਰੀ 'ਚ ਮਿੰਟ ਵੀ ਨਹੀਂ ਉੜੀ ਸੀ, ਐਵੇਂ ਅੱਧਾ ਕੁ ਘੰਟਾ ਮਸਾਂ ਉੜ ਕੇ ਤੇ ਬਹਿ ਗਈ। ਉਹਦਾ ਟਾਈਮ ਨਹੀਂ ਲਾਇਆ ਤੇ ਪਾਣੀ ਵੀ ਨਹੀਂ ਖਿੱਚਿਆ ਉਦਣ। ਤੇ ਅੱਜ 10 ml ਪਾਣੀ ਲਾਇਆ ਸੀ ਇਹਨੂੰ ਸਿਰਫ, ਤੇ 3 ਵਜੇ ਬੈਠੀ ਆ ਇਹ। ਚਿੜੀਆਂ ਚੁੜੀਆਂ ਵੀ ਅੱਜ ਆਪਾਂ ਦੇ ਆਉਣੀਆਂ ਆਹ ਵਾਲੀਆਂ। ਦੇਖਦੇ ਜੇ ਅੱਜ ਟਾਈਮ ਲੱਗਾ ਨਾ ਤੇ ਅੱਜ ਦੇਣ, ਕੋਈ Kabutar ਹੀ ਲੇਟ ਬੈਠੇ ਆ ਤੇ ਅੱਜ ਦੇਖਦੇ ਜੇ ਟਾਈਮ ਲੱਗ ਗਿਆ ਤਾਂ। ਤੇ Kabutar ਚੱਕ ਕੇ ਉਧਰ ਪਾ ਤੇ ਸੀ ਤੇ ਇੱਧਰ ਮਾਦੀਆਂ ਦਾ ਖੁੱਡਾ ਆ, ਤੇ ਇਹ ਵੀ ਅੱਜ ਖਾਲੀ ਕਰਨਾ ਆ ਚੰਗੀ ਤਰ੍ਹਾਂ, ਸਾਫ਼ ਸਫਾਈਆਂ ਕਰਕੇ ਇਹਦਾ ਵੀ ਅੱਜ ਹੀ ਕਰ ਦਿੰਦੇ ਆ ਸਾਫ਼ ਇਹ ਵੀ। ਤੇ ਇਹ ਵੱਡੀਆਂ ਆ, ਸਭ ਤੋਂ ਘੈਂਟ ਖੁੱਡਾ ਆਪਣਾ, ਨਾ ਇਹ ਤਪਦਾ ਨਾ ਕੋਈ ਠੰਡਾ, ਇਹ 'ਚ Kabutar ਵੱਧ ਘੱਟ ਵੀ ਪੈ ਜਾਣ, ਕੋਈ ਏਡਾ ਰੌਲਾ ਹੈ ਨਹੀਂ। ਸਾਰੀਆਂ ਮਾਦੀਆਂ ਆਪਣੀਆਂ ਉਡਾਵੀਆਂ ਆ। ਤੇ ਆਹ ਆਪਣੀ ਵੱਡੀ ਮਾਦੀ, ਦੋ ਦੋ ਨਸਲਾਂ ਆਪਣੇ ਕੋਲ, ਇੱਕ ਇਹ ਆ, ਇੱਕ ਉਹ ਗੁਲਾਬੀ ਢਿੱਡ ਵਾਲੀ, ਉਧਰੋਂ ਚੌਥੇ ਨੰਬਰ ਤੇ ਬੈਠੀ ਜਿਹੜੀ ਕਬੂਤਰੀ ਆਪਾਂ ਅੱਗੇ ਸ਼ੌਂਕ ਕਰਾਇਆ। ਤੇ ਪਿਛਲੀ ਵੀਡੀਓ ਸ਼ਾਇਦ ਸ਼ੌਂਕ ਕਰਾਇਆ ਸੀ ਇਸ ਕਬੂਤਰੀ ਦਾ ਆਪਾਂ, ਜਿਹੜੀਆਂ ਆਪਣੀਆਂ ਵੱਡੀਆਂ ਕਬੂਤਰੀਆਂ ਆ। ਉਧਰੋਂ, ਇੱਧਰੋਂ ਵੀ ਚੌਥੇ ਨੰਬਰ ਤੇ, ਉਧਰੋਂ ਵੀ ਚੌਥੇ ਨੰਬਰ ਤੇ ਗੱਭੇ ਬੈਠੀ, ਇੱਕ ਉਹ, ਇੱਕ ਇਹ। ਇਹਨਾਂ ਦੋਨਾਂ ਕਬੂਤਰੀਆਂ ਦੀ ਨਸਲ ਆਪਣੇ ਕੋਲ ਸਾਰੀ ਆ। ਤੇ ਆਹ ਵੀ ਕਬੂਤਰੀ ਵਿੱਚ ਪਾੜ ਪਾਇਆ ਕਬੂਤਰੀ, ਇਹ ਵੀ ਮਤਲਬ ਹੈਗੀ ਇਹਨਾਂ ਦੇ ਵਿੱਚੋਂ ਹੀ ਆ, ਆਹ ਬਲੱਡ ਚੋਂ ਹੀ, ਪਰ ਇਹ ਵੀ ਮਤਲਬ ਅੱਧੇ ਕੁ ਇਹਨਾਂ ਦੇ ਆ, ਏਦਾਂ ਤੋੜ ਮਰੋੜ ਕੇ ਯਾਰ ਬਣਾਏ ਆ। ਤੇ ਆਹ ਬਾਈ ਕਿਸੇ ਨੇ ਆਪਾਂ ਨੂੰ ਗਿਫਟ ਕੀਤੀ ਸੀ ਕਬੂਤਰੀ, ਜੋਤੀ ਮੁੰਡੇ ਨੇ ਆਪਾਂ ਨੂੰ ਗਿਫਟ ਕੀਤੀ ਇਕੱਲੀ ਕਬੂਤਰੀ। ਇਹਦਾ ਐਤਕੀਂ ਇੱਕ ਬੱਚਾ ਆਇਆ ਆਪਣੇ ਕੋਲ, ਦੇਖਦੇ ਆ ਕੀ ਕਰਦੀ ਆ ਨਾ। ਤੇ ਆਹ ਵੀ ਕਬੂਤਰੀ ਵੱਡੀ ਆ ਆਪਣੀ, ਇਹ ਵੀ ਬਹੁਤ ਟਾਈਮ ਦੀ ਕਬੂਤਰੀ ਆਪਣੇ ਕੋਲ। ਇਹ ਵੀ ਆਪਣੀ ਨਸਲ ਚੋਂ ਨਹੀਂ ਹੈਗੀ, ਇਹ ਬਾਹਰੋਂ ਆਈ ਸੀ ਕਬੂਤਰੀ। ਤੇ ਵਧੀਆ ਮਤਲਬ ਇਹਦੇ ਬੱਚਿਆਂ ਦਾ ਰਿਜ਼ਲਟ ਵਧੀਆ, ਐਤਕੀਂ ਲਵਾਂਗੇ, ਐਤਕੀਂ ਕਢਾਏ ਬੱਚੇ। ਤੇ ਬਾਬੇ ਮੈਨੂੰ ਭੁਲੇਖਾ ਪੈ ਗਿਆ, ਉਹ ਕਬੂਤਰੀ ਆ ਬੈਠੀ ਆ, ਆਹ ਥੱਲੇ ਬੈਠੀ ਇਹ ਆ। ਉਹ ਇੱਕੋ ਜਿਹੀਆਂ ਹੀ ਆ, ਇਹਨਾਂ ਦੀ ਧੀਆਂ ਹੀ ਆ। ਇਹਦੀ ਧੀ ਆ ਉਹ ਸੰਗਤਪੁਰ ਫਰਿੱਜ ਜਿੱਤੀ ਸੀ ਆਪਣੀ, ਉਹ ਵਾਲੀ ਕਬੂਤਰੀ ਜਿਹੜੀ ਉਧਰੋਂ ਚੌਥੇ ਤੇ ਆ, ਹੈਗੀ ਏਦਾਂ ਦੀ ਹੋਈ ਆ। ਉਹ ਆ ਆ ਮਾਦੀ ਆਪਣੀ, ਵੱਡੀ ਮਾਦੀ ਆ ਆ। ਤੇ ਬਾਕੀ ਮਾਦੀਆਂ ਬੈਠੀਆਂ ਬੂਠੀਆਂ ਆ, ਇਹਨਾਂ ਨਾਲ ਧੁੱਪ ਧੁੱਪ ਲਵਾਉਨੇ, ਬਾਹਰ ਕੱਢਦੇ। ਉਧਰ ਇਹ ਜਾਲ 'ਚ ਹੀ ਰਹਿੰਦੀਆਂ, ਇੱਥੇ ਧੁੱਪੇ ਹੀ ਹੁੰਦੀਆਂ ਆ। ਆਹ ਕੱਲ੍ਹ ਢਕੀ ਸੀ, ਕੱਲ੍ਹ ਗਰਮੀ ਬਹੁਤ ਸੀਗੀ ਤੇ ਹੋਰ ਨਾ ਐਵੇਂ ਮੈਂ ਕਿਹਾ ਤਾ ਤੂਰ ਖਾ ਜਾਣ, ਤੇ ਇਸ ਕਰਕੇ। ਤੇ ਆਹ ਚਿੜੀਆਂ ਚੁੜੀਆਂ ਦਾ ਇੱਧਰੋਂ ਖੋਲ੍ਹ ਲਈ ਦਾ ਆ। ਇਹ ਵੀ ਹੁਣ ਯਾਰ ਕਰ ਦੇਣਾ ਇਹਦਾ ਵੀ ਇਲਾਜ, ਇਹਨਾਂ ਨੂੰ ਦੇ ਦੇਣਾ, ਕਿਉਂਕਿ ਮਰਦੀਆਂ ਬਹੁਤ ਆ ਇਹ, ਗਰਮੀ 'ਚ ਵੀ ਨਹੀਂ ਸਰਵਾਈਵ ਕਰਨੀ ਇਹਨਾਂ ਨੇ। ਇਹ ਤਾਂ ਅੰਦਰ ਅੰਦਰ ਕਮਰੇ 'ਚ ਹੋਣ ਕਿਤੇ ਫੇਰ ਸਹੀ ਆ, ਨਾਲੇ ਸੋਹਲ ਬਹੁਤ ਆ, ਸੋਹਲ ਤਾਂ ਹੱਦੋਂ ਵੱਧ ਆ ਇਹ। ਆਹ ਦੇਖੋ, ਵੈਸੇ ਇਹਨਾਂ ਦੇ ਕੁੱਜੇ ਕੱਜੇ ਵਧੀਆ ਲਾਏ ਆ, ਉਹ ਘਾਹ ਘੂਹ ਵਾਲੇ ਵੀ ਠੰਡੇ ਰਹਿੰਦੇ ਆ, ਪਰ ਫੇਰ ਵੀ ਯਾਰ ਕਰਦੀਆਂ ਕਿਤੇ ਨਾ ਕਿਤੇ। ਇਹਦੇ ਉੱਪਰ ਕੱਪੜੇ ਪਾ ਕੇ ਉੱਪਰਲੀ ਸਾਈਡ ਤੇ, ਉੱਤੇ ਪਾਣੀ ਵੀ ਡੋਲ੍ਹ ਦਈ ਦਾ ਕਿ ਥੱਲੇ ਗਰਮ ਨਾ ਹੋਣ, ਪਰ ਫੇਰ ਵੀ ਗਰਮੀ ਬਹੁਤ ਮੰਨਦੀਆਂ ਇਹ। ਇਹ ਤਾਂ ਕਮਰੇ ਕੁਮਰੇ 'ਚ ਰਹਿਣ ਵਾਲੀਆਂ ਆ। ਇਹ ਪਾਣੀ ਨਹੀਂ, ਪਾਣੀ ਇਹਨਾਂ ਦਾ ਉਹ ਡੱਬੇ 'ਚ ਆ, ਪਾਣੀ ਉੱਦਾਂ ਗੰਦਾ ਜਿਹਾ ਉੱਦਾਂ ਪਈ ਆ, ਇਹ 'ਚ ਵੀ ਪਾ ਦਈ ਦਾ ਧੋ ਕੇ। ਇਹ 'ਚੋਂ ਪੀਂਦੀਆਂ ਨਹੀਂ ਪੀਂਦੀਆਂ, ਉਹ ਡੱਬੇ 'ਚੋਂ ਆ, ਤਾਜ਼ਾ ਪਾਣੀ ਉਹ 'ਚ ਪਾਈ ਦਾ ਆਪਾਂ। ਲਓ ਬਾਬਿਓ, ਫੇਰ ਅੱਜ ਦੀ ਵੀਡੀਓ ਕਰ ਦਿੰਦੇ ਆ ਇੱਥੇ ਹੀ ਐਂਡ। ਤੇ ਕੋਈ ਤੁਸੀਂ ਤੁਹਾਡੇ ਕਮੈਂਟ ਆਉਂਦੇ ਸੀ ਕਿ ਵੀਡੀਓ ਆਪਣੀ ਜੋ ਵੀ ਆ ਤੁਸੀਂ 30 ਕੁ ਮਿੰਟ ਦੀ ਪਾਇਆ ਕਰੋ। ਵੀਰੇ ਯਾਰ ਕੰਮ ਕਾਰ 'ਚ ਥੋੜ੍ਹਾ ਜਿਹਾ ਹੁੰਦਾ, ਚਲ ਕੋਈ ਨਹੀਂ, ਆਪਣੀ ਕੋਸ਼ਿਸ਼ ਕਰਾਂਗੇ ਕਿ ਆਪਾਂ ਅੱਧੇ ਘੰਟੇ ਦਾ ਹੀ ਵਲੌਗ ਪਾਈਏ। ਤੇ ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਤੁਸੀਂ ਆਪ ਹੀ ਕਰ ਦੇਣਾ। ਓਕੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।